ਸਤਿ ਸ੍ਰੀ ਅਕਾਲ ਜੀ ਵੀਰ ਜੀ ਸਾਰਿਆਂ ਨੂੰ ਜੀ। ਆਪਣੇ ਦੇਖੋ ਜੀ ਮੱਕੀ ਦਾ ਪਕਾਵੀਂ ਮੱਕੀ ਦਾ ਕੰਮ ਚੱਲ ਰਿਹਾ ਤੇ ਖੇਤੋਂ ਜਿਵੇਂ ਆਉਂਦੀ ਹੈ ਜੀ, ਥੋੜੀ ਜਿਹੀ ਨਰਮ ਹੁੰਦਾ, ਮੌਇਸਚਰ ਹੁੰਦਾ ਦਾਣੇ 'ਚ। ਤੇ ਜੇ ਆਪਾਂ ਇਹਨੂੰ ਐਂ ਨਰਮ ਲੈ ਕੇ ਜਾਂਦੇ ਹਾਂ ਮੰਡੀ 'ਚ ਤਾਂ ਰੇਟ ਨਹੀਂ ਪੂਰਾ ਪ੍ਰੋਪਰ ਮਿਲਦਾ ਇਹਦਾ। ਤੇ ਮੰਨ ਲਓ ਵੀ ਚੌਦਾਂ ਪੰਦਰਾਂ ਸੌ ਚੌਦਾਂ ਸੌ ਰੁਪਈਆ। ਤੇ ਜੇ ਆਪਾਂ ਸੁਕਾ ਕੇ ਲੈ ਕੇ ਜਾਂਦੇ ਹਾਂ, ਇਹ ਨਾਲ ਤਾਂ ਆਪਣੀ ਫਸਲ ਦਾ ਰੇਟ ਜ਼ਿਆਦਾ ਵਧੀਆ ਮਿਲ ਜਾਂਦਾ ਤੇ ਬਾਕੀ ਖੱਜਲ ਖੁਆਰੀ ਨਹੀਂ ਹੁੰਦੀ। ਆਪਣੇ ਉਰੇ ਸੈਂਟਰ 'ਚ ਸੁਕਾ ਲੈਂਦੇ ਹਾਂ ਅਚਲ। ਤੇ ਇਹਦੇ ਲਈ ਆ ਦੇਖੋ ਟਰੈਕਟਰ ਤੇ ਕਰਾਹ ਲਾਇਆ ਹੋਇਆ, ਇਹਦੇ ਥੱਲੇ ਰਬੜ ਲੱਗੀ ਹੁੰਦੀ ਹੈ, ਦਾਣੇ ਤੋੜਦੀ ਨਹੀਂ ਹੈਗੀ। ਤੇ ਗਿੱਲੀ ਮੱਕੀ ਜਦੋਂ ਮਸ਼ੀਨ ਵੱਢਦੀ ਹੈ ਤਾਂ ਟਰਾਲੀਆਂ ਉਰੇ ਆ ਕੇ ਲਿਫਟ ਚੱਕੀ ਜਾਂਦੇ ਆ ਤੇ ਉਰੇ ਢੇਰੀ ਹੋਈ ਜਾਂਦੀਆਂ ਨੇ ਜੀ, ਤੇ ਬਸ ਸੁਕਾਈ ਜਾਂਦੇ ਆ ਦੇਖੋ। ਤੇ ਜਦੋਂ ਸੁੱਕ ਜਾਂਦੀ ਆ ਇਹ ਪਰ ਸੁਕਾਉਣ ਵਾਸਤੇ ਬਹੁਤ ਪਤਲੀ ਪਾਉਣੀ ਪੈਂਦੀ ਹੈ। ਦੇਖੋ ਕਿੰਨੀ ਕੁ ਮੋਟੀ ਹੈ, ਫਰਸ਼ ਦੀਂਦਾ ਥੱਲੋਂ। ਫਿਰ ਇੱਕ ਦਿਹਾੜੀ ਧੁੱਪ ਨਾਲ ਵਧੀਆ ਖੜਕ ਜਾਂਦੀ ਆ ਇਹ, ਜੇ ਤੁਸੀਂ ਪਤਲੀ ਪਾ ਲਈ ਵਧੀਆ। ਫਿਰ ਇਹਦੇ ਨਾਲ ਟਰਾਲੀਆਂ ਭਰ ਕੇ ਮੰਡੀ ਜਾਈ ਜਾਂਦੀਆਂ ਨੇ, ਕੋਈ ਲੇਬਰ ਨਹੀਂ ਪੈਂਦੀ। ਪਰ ਇਹ ਆ ਵੀ ਥੋੜ੍ਹਾ ਜਿਹਾ ਰਿਸਕ ਜ਼ਰੂਰ ਰਹਿੰਦਾ ਮੌਸਮ ਦੇ ਖਰਾਬੀ ਹੋਣ ਦਾ ਜਾਂ ਹੋਰ। ਤੇ ਜਿਹੜੇ ਮੇਰੇ ਵੀਰ ਕਹਿੰਦੇ ਹੁੰਦੇ ਨੇ ਵੀ ਮੱਕੀ ਦੀ ਫਸਲ 'ਚੋਂ ਇੰਨੇ ਪੈਸੇ ਬਣ ਜਾਂਦੇ ਨੇ ਜਾਂ ਉਹ ਹੋ ਜਾਂਦਾ, ਦੇਖੋ ਮੌਸਮ ਖਰਾਬੀ ਚ ਹਜੇ ਵੀ, ਪਰ ਮੱਕੀ ਆਪਣੀ ਸੁੱਕਣੀ ਪਈ ਪਈ ਆ। ਇੱਲ ਦੇ ਖੰਭਾਂ ਵਰਗੇ ਗਿਣ ਲੈਣੇ ਬਹੁਤ ਸੌਖੇ ਨੇ, ਪਰ ਕਮਾਉਣੇ ਬਹੁਤ ਔਖੇ ਨੇ। ਦੇਖੋ ਜੇ ਮੀਂਹ ਆ ਜੇ ਸਾਰੀ ਫਸਲ ਦੁਬਾਰਾ ਹੀ ਉੱਥੇ ਆ ਜਾਂਦਾ, ਕੰਮ ਖਰਾਬ ਵੀ ਹੋ ਸਕਦੀ ਹੁੰਦੀ ਆ। ਤੇ ਮੱਕੀ ਦੀ ਫਸਲ ਥੋੜ੍ਹਾ ਜਿਹਾ ਰਿਸਕੀ ਕੰਮ ਹੋ ਜਾਂਦਾ ਆਹੀ ਵੀ ਇਹ ਟਾਈਮ ਬਰਸਾਤਾਂ ਦਾ ਮੌਸਮ ਹੁੰਦਾ, ਸੁਕਾਉਣੀ ਕਰਨੀ ਥੋੜ੍ਹੀ ਜਿਹੀ ਦਿੱਕਤ। ਤੇ ਨਰਮ ਤਾਂ ਨਾ ਵੇਚੀ ਜਾਵੇ ਤਾਂ ਵਧੀਆ ਗੱਲ ਆ, ਸੁਕਾ ਕੇ ਵੇਚੋ। ਕਿਉਂ ਨਰਮ ਨੂੰ ਵੀ ਮੂਹਰੇ ਜੇ ਕੋਈ ਲੈਂਦਾ ਉਹ ਸੁਕਾ ਕੇ ਹੀ ਰੱਖੂਗਾ ਕਿਤੇ, ਉਹ ਗਿੱਲੀ ਤਾਂ ਰੱਖਣ ਨਹੀਂ ਲੱਗਿਆ ਉਹਨੂੰ ਬੋਰੀਆਂ 'ਚ ਪਾ ਕੇ। ਤੇ ਸੁੱਕੀ ਮੱਕੀ ਦੇ ਇਹ ਚੀਜ਼ ਆਪਾਂ ਨੂੰ ਚਲੋ ਰੇਟ ਚੰਗਾ ਮਿਲ ਜਾਂਦਾ। ਤੇ ਆਪਦੇ ਆਪਦੇ ਪਿੰਡ ਸੈਂਟਰ ਜਿਵੇਂ ਆਪਣੇ ਹੁੰਦੇ ਹੀ ਨੇ, ਉੱਥੇ ਸੁਕਾਈ ਜਾਵੇ ਤਾਂ ਬਹੁਤ ਵਧੀਆ ਗੱਲ ਆ। ਇੱਥੇ ਕਿਉਂ ਜਿਵੇਂ ਆਪਾਂ ਵੱਡੀਆਂ ਮੰਡੀਆਂ ਜਿਵੇਂ ਚਲੋ ਸਾਨੂੰ ਨਾਭਾ ਪੈ ਜਾਂਦਾ ਤਾਂ ਆਪਾਂ ਉੱਥੇ ਲੈ ਕੇ ਜਾਂਦੇ ਹਾਂ, ਉਹਦੇ 'ਚ ਕਾਫੀ ਦਿੱਕਤਾਂ ਨੇ ਵੀ ਉੱਥੇ ਇੱਕ ਤਾਂ ਜਗ੍ਹਾ ਦੀ ਪ੍ਰੋਬਲਮ ਬਹੁਤ ਆ ਜਾਂਦੀ ਆ। ਬਾਕੀ ਆਮ ਟਰੈਕਟਰ ਟਰਾਲੀਆਂ ਫਸਲ ਦੇ ਉੱਪਰ ਦੀ ਲੰਘਦੇ ਰਹਿੰਦੇ ਨੇ, ਵੈਸੇ ਇਹਦਾ ਦਾਣਾ ਬਣ ਜਾਂਦਾ, ਆਟਾ ਬਣ ਜਾਂਦਾ। ਆਹ ਦੇਖੋ ਬੰਦੇ ਸੁਕਾਉਣ ਲੱਗੇ ਹੋਏ ਨੇ, ਐਂ ਫੋੜੇ ਜਿਹੇ ਲਿਆ ਕੇ ਦਿੱਤੇ ਹੋਏ ਨੇ ਇਹਨਾਂ ਨੂੰ, ਬਸ ਚੱਲੀ ਜਾਂਦਾ ਜੀ। ਇੱਕ ਦਿਹਾੜੀ ਦੇ ਵਿੱਚ ਇਹਨਾਂ ਨੇ ਸ਼ਾਮ ਨੂੰ ਬਸ ਇਕੱਠੀ ਕਰ ਲੈਣੀ ਆ ਇਹ। ਇਹ ਕੱਲ੍ਹ ਦੀ ਮੱਕੀ ਸ਼ਾਮ ਦੀ ਪਈ ਸੀ, ਬਸ ਅੱਜ ਸ਼ਾਮ ਨੂੰ ਇਕੱਠੀ, ਚੌਵੀ ਘੰਟੇ ਬਸ ਲੱਗਦੇ ਨੇ ਜੀ ਪੂਰੀ ਪ੍ਰੋਪਰ ਗਿੱਲੀ ਮੱਕੀ ਨੂੰ ਸੁੱਕਣ 'ਚ, ਬਸ ਤਿਆਰ ਆ ਜੀ। ਕਿਉਂ ਉਰੇ ਜਗ੍ਹਾ ਦੀ ਕਮੀ ਨਹੀਂ ਨਾ ਕੋਈ ਹੈਗੀ, ਜਗ੍ਹਾ ਦੀ ਕਮੀ ਹੋਵੇ ਫੇਰ ਇਹ ਛੇਤੀ ਨਾ ਸੁੱਕੇ। ਪਰ ਇਹਦੇ ਲਈ ਉਰੇ ਆਪਾਂ ਨੂੰ ਬਸ ਦੋ ਟਰੈਕਟਰ ਜ਼ਰੂਰ ਰੱਖਣੇ ਪੈਂਦੇ ਨੇ ਵੀ ਜੇ ਕੋਈ ਫਸਲ ਮੰਨ ਲਓ ਮੌਸਮ ਖਰਾਬ ਹੁੰਦਾ ਤਾਂ ਢੇਰੀਆਂ ਲਾ ਕੇ ਤਰਪਾਲਾਂ ਪਾਈਆਂ ਜਾਣ। ਇੱਕ ਤਾਂ ਆਪਾਂ ਨੂੰ ਇਹ ਜਿਹੜਾ ਕਰਾਹ ਇਕੱਠੀ ਕਰਦਾ ਤੇ ਇੱਕ ਇਹ ਬਾਬਰ ਜਿਹੜਾ ਭਰਦਾ ਟਰਾਲੀਆਂ, ਇਹਨਾਂ ਦੋਨਾਂ ਬਿਨਾਂ ਕੋਈ ਗੁਜ਼ਾਰਾ ਨਹੀਂ। ਆਹ ਤਰਪਾਲਾਂ ਔਰ ਇਹ ਚੀਜ਼ਾਂ ਹਰ ਟਾਈਮ ਰਾਤ ਵਾਸਤੇ ਲਾਈਟਾਂ, ਏਸੀ ਟਾਵਰ ਤੋਂ ਕੰਮ ਲੈ ਲਓ, ਬਸ ਲਾਈਟਾਂ ਲੂਟਾਂ ਲਾ ਕੇ ਪੂਰਾ ਪ੍ਰਬੰਧ ਰੱਖਣਾ ਪੈਂਦਾ।
ਦੇਖੋ ਤੁਸੀਂ, ਫਸਲ ਨੂੰ ਗਿੱਲੀ ਨਾ ਵੇਚਿਓ ਮੰਡੀਆਂ 'ਚ, ਕਿਉਂ ਵਧੀਆ ਰੇਟ ਨਹੀਂ ਕਈ ਵਾਰ ਮਿਲਦਾ। ਚਲੋ ਜੇ ਰੇਟ ਮਿਲਦਾ ਫਿਰ ਚੰਗੀ ਗੱਲ ਵੀ ਹੈ, ਪਰ ਰੇਟ ਮਿਲੂਗਾ ਸੁੱਕੀ ਫਸਲ ਦੇ ਬਾਈ ਤੇਈ ਸੌ ਰੁਪਈਆ, ਤਾਂ ਸੁੱਕੀ ਫਸਲ ਹੀ ਵੇਚੀ ਜਾਵੇ ਵੀਰ ਜੀ। ਧੰਨਵਾਦ ਵੀਰੇ ਸਾਰਿਆਂ ਦਾ।